ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਜਸਨੀਤ ਦੇਖੋ ਟ੍ਰੇਨ ਬਣਾ ਬਣਾ ਖੇਡਦਾ। ਟ੍ਰੇਨ ਨੂੰ ਕੀ ਹੋ ਗਿਆ ਹੁਣ ਹੈ ਜਸਨੀਤ? ਹੁਣ ਸਾਰੀ ਇਕੱਠੀ ਕਰ ਲਈ, ਪਹਿਲਾਂ ਟ੍ਰੇਨ ਬਣਾਈ ਹੋਈ ਸੀ ਇਹਨੇ। ਤੇ ਚਲੋ ਜੀ, ਕਰਦੇ ਆ ਕੰਮ ਧੰਦੇ ਦੀ ਸ਼ੁਰੂਆਤ। ਰੋਟੀ ਰੂਟੀ ਬਣਾ ਕੇ ਖਾ ਲਈ ਤੇ ਕੱਪੜੇ ਧੋਣੇ ਆ, ਇਹੋ ਜਿਹੇ ਕੰਮ ਕਰਦੇ ਆ। ਅੱਜ ਜਾ ਕੇ ਆਉਣਾ, ਅੱਜ ਕਰਕੇ ਆਉਣੀ ਆ ਸ਼ਾਪਿੰਗ। ਅੱਜ ਮੈਨੂੰ ਇੱਕ ਚੀਜ਼ ਮਿਲਣੀ ਆ। ਬਣੇ ਰਹੋ ਜੀ ਬਲੌਗ ਦੇ ਨਾਲ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਜੀ, ਹੁਣ ਮੈਂ ਕਰ ਲਾਂ ਕੰਮ ਧੰਦੇ।
ਲਓ ਜੀ, ਰਸੋਈ ਦਾ ਕੰਮ ਨਿਬੇੜਨ ਤੋਂ ਬਾਅਦ ਮੈਂ ਲੱਗ ਗਈ ਸੀਗੀ ਇੱਥੇ ਕੱਪੜੇ ਧੋਣ, ਹਨਾ। ਤੇ ਕੱਪੜੇ ਪਹਿਲੇ ਰੌਂਡ ਦੇ ਪਾਤੇ ਸੀਗੇ, ਉਹ ਧੋਤੇ ਗਏ ਸੀਗੇ। ਹੁਣ ਮੈਂ ਕਿਹਾ ਕੱਢ ਲਾਂ। ਪਤਾ ਕੀ ਹੈ, ਇਹ ਕੱਪੜੇ ਵਾਲੇ ਫਰਸ਼ 'ਤੇ ਜਿਹੜਾ ਆਹ ਚੂਨਾ ਜਾਂ ਰੰਗ ਜਾਂ ਇਹ ਬਹੁਤ ਡਿੱਗਦਾ ਹਨਾ, ਤੇ ਬਾਰ-ਬਾਰ ਉਹ ਹੋ ਜਾਂਦਾ। ਉੱਦਾਂ ਸਾਫ਼ ਰਹਿੰਦਾ ਫਰਸ਼, ਫਿਰ ਜਦ ਵੀ ਕੱਪੜੇ ਕੱਢਣੇ ਹੁੰਦੇ ਨੇ ਜਦ ਇਹ ਉਹ ਕਰਨਾ ਪੈਂਦਾ। ਜਿਵੇਂ ਮੈਂ ਪਹਿਲਾਂ ਕੱਲ੍ਹ ਕੱਪੜੇ ਧੋਏ, ਅੱਜ ਫਿਰ ਇਹੀ ਡਿੱਗਿਆ ਪਿਆ ਸੀਗਾ ਤੇ ਇੱਥੇ ਮੈਂ ਕੱਢ ਲਏ ਸੀਗੇ ਜੀ ਕੱਪੜੇ, ਕਿਉਂਕਿ ਇਹਦਾ ਡੇਲੀ ਦੇ ਕੰਮ ਨੇ ਕੱਪੜੇ ਧੋਣੇ, ਪੋਚੇ, ਹਨਾ। ਤੇ ਸਵੇਰ ਦਾ ਰੋਟੀ ਟੁੱਕ ਕਰ ਲਿਆ। ਅੱਜ ਜਾਣ ਕਰਕੇ ਮੈਨੂੰ ਬਹੁਤ ਜ਼ਿਆਦਾ ਐ ਸੀਗਾ ਵੀ ਮੈਂ ਫਟਾਫਟ ਸਾਰੇ ਕੰਮ ਨਿਬੇੜਦਾ, ਤੇ ਫਿਰ ਇਹ ਹੋ ਜਾਂਦਾ ਵੀ ਸ਼ਾਮ ਨੂੰ ਜਾਣਾ ਸੀਗਾ ਤੇ ਦਾਲ ਸਬਜ਼ੀ ਦਾ ਜਿਹੜਾ ਹੁੰਦਾ ਸੀ ਉਹ ਵੀ ਮੈਨੂੰ ਇਹ ਸੀਗਾ ਵੀ ਦੇਖਣਾ ਕੁਛ ਬਣਾਉਣਾ ਤੇ ਕਾਹਦੀ ਦਾਲ ਰੱਖਣੀ ਆ। ਤੇ ਸ਼ਡਿਊਲ ਇਸ ਤਰ੍ਹਾਂ ਦਾ ਸੀ ਜੀ ਅੱਜ, ਜਦੋਂ ਕਿਤੇ ਜਾਣਾ ਹੋਵੇ, ਹੈ ਨਾ। ਤੇ ਜਾਣ ਦੀ ਇਹ ਸੀਗਾ, ਇਹ ਮੇਰਾ ਨਾ ਡਿਸਾਈਡ ਹੋ ਗਿਆ ਸੀਗਾ ਸਵੇਰੇ ਤੇ ਵੀ ਮੈਂ ਇੱਕ ਸੂਟ ਲੈਣਾ ਸੀਗਾ। ਮੇਰੇ ਕੋਲ ਕੋਈ ਹੈ ਨਹੀਂ ਸੀ ਸੂਟ। ਹੁਣ ਜਿਹੜੇ ਪਿਛਲੇ ਸੂਟ ਨੇ ਹੈ ਨਾ, ਉਹਨਾਂ ਦੀਆਂ ਫਿਟਿੰਗਾਂ ਜੀ ਇੰਨੀਆਂ ਸਹੀ ਨਹੀਂ ਆਉਂਦੀਆਂ ਹੈਗੀਆਂ। ਬਸ ਦੋ ਤਿੰਨ ਕੁ ਸੂਟ ਸੀ, ਮੈਂ ਬਾਰ-ਬਾਰ ਉਹੀ ਰਿਪੀਟ ਕਰੀ ਜਾਂਦੀ ਹਾਂ। ਮੈਂ ਕਿਹਾ ਚਲੋ ਹੁਣ ਤਾਂ ਜਿਹੜਾ ਮੌਸਮ ਆ ਉਹ ਵੀ ਬਦਲ ਗਿਆ, ਤੇ ਮੈਂ ਸੰਦੀਪ ਨੂੰ ਪੁੱਛਿਆ ਵੀ ਇੱਕ ਸੂਟ ਮੈਂ ਕਿਹਾ ਮੈਂ ਬਣਵਾ ਲੂੰਗੀ ਹੁਣ, ਵੀ ਥੋੜ੍ਹਾ ਜਿਹਾ ਵਧੀਆ ਵਾਲਾ ਲਊਂਗੀ। ਕਹਿੰਦੇ ਠੀਕ ਆ, ਵੀ ਚੱਲ ਅੱਜ ਮੈਂ ਸ਼ੇਰਪੁਰ ਜਾਣਾ, ਵੀ ਤੂੰ ਨਾਲ ਹੀ ਚਲੀ ਜਾਈ, ਜਦ ਤੂੰ ਲੈ ਲਈ ਉੱਥੋਂ ਸੂਟ। ਪਰ ਸ਼ੇਰਪੁਰ ਤੋਂ ਮੈਂ ਕਦੇ ਕੱਪੜਾ ਲਿਆ ਨਹੀਂ ਹੈਗਾ, ਮੈਨੂੰ ਤਾਂ ਕਰਕੇ ਪਤਾ ਨਹੀਂ ਸੀ। ਤੇ ਮੈਂ ਕਿਹਾ ਵੀ ਮੈਂ ਕੱਪੜੇ ਕੁੱਪੜੇ ਧੋ ਲਾਂ, ਫਿਰ ਮੈਂ ਭੂਆ ਜੀ ਨੂੰ ਪੁੱਛੂੰਗੀ ਫੋਨ ਲਗਾ ਕੇ, ਕਿਉਂਕਿ ਉਹ ਲੈਂਦੇ ਰਹਿੰਦੇ ਸੀ ਪਹਿਲਾਂ ਤੋਂ ਸ਼ੇਰਪੁਰੋਂ। ਕਈ ਵਾਰ ਉਹਨਾਂ ਨੂੰ ਦੁਕਾਨਾਂ ਵਗੈਰਾ ਦਾ ਪਤਾ ਵੀ ਕਿੱਥੋਂ ਵਧੀਆ ਮਿਲਦੇ ਨੇ ਵੈਰਾਈਟੀ ਵਗੈਰਾ। ਤੇ ਇਹ ਸੀਗਾ, ਮੈਂ ਕਿਹਾ ਕੱਪੜੇ ਧੋ ਕੇ ਫਿਰ ਮੈਂ ਉਹਨਾਂ ਨੂੰ ਫੋਨ ਲਗਾਉਣੀ ਆ ਤੇ ਵੀ ਤੁਸੀਂ ਨਾਲ ਚਲੇ ਜਾਇਓ। ਦੇਖੋ ਨਾਲ ਜਾਣ ਤਾਂ ਕਈ ਵਾਰ ਨਹੀਂ ਬਣਦਾ ਹੈਗਾ, ਹੈ ਨਾ, ਉਹਨਾਂ ਦੇ ਵੀ ਮਤਲਬ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸ਼ਾਮ ਨੂੰ ਥੋੜ੍ਹਾ ਡੰਗਰ ਪਸ਼ੂ ਦਾ ਕੰਮ ਹੋ ਜਾਂਦਾ, ਤੇ ਉਹਦੇ ਕਰਕੇ ਹੀ ਸੀਗਾ। ਤੇ ਮੈਨੂੰ ਇਹ ਸੀ ਵੀ ਮੈਂ ਜਲਦੀ ਜਲਦੀ ਸਾਰਾ ਕੰਮ ਖਤਮ ਕਰ ਲਾਂ ਤੇ ਫਿਰ ਜਾਵਾਂਗੇ। ਹੁਣ ਦਿਨ ਤਾਂ ਬਹੁਤ ਵਧੀਆ ਨੇ, ਵੀ ਜੀਅ ਜਿਹਾ ਲੱਗਦਾ ਹੈ ਨਾ ਕੰਮ ਕੁਮ ਕਰਦਿਆਂ ਦਾ, ਤੇ ਬਸ ਕੱਪੜਿਆਂ ਦਾ ਹੀ ਵੱਡਾ ਹੋ ਜਾਂਦਾ ਜੀ ਕੰਮ। ਤੇ ਦਿਨੇ ਇਹ ਸੀਗਾ ਵੀ ਇਹ ਹੋ ਜੇ, ਹੈ ਨਾ, ਦਾਲ ਸਬਜ਼ੀ ਦਾ ਹੋ ਜੇ ਕੁਛ, ਸੰਦੀਪ ਨੂੰ ਕੰਮ ਸੀਗੇ ਤੇ ਇੱਕ ਦੋ ਮਤਲਬ ਵੀਰਾਂ ਨੇ ਆਉਣਾ ਸੀਗਾ, ਤੇ ਮਿਲਣ ਵਾਸਤੇ, ਉਹਦੇ ਕਰਕੇ ਹੈ ਨਾ ਸ਼ਡਿਊਲ ਬਿਜੀ ਸੀ। ਇੱਥੇ ਮੈਂ ਲੱਗ ਗਈ ਸੀਗੀ ਦਾਲ ਧਰਨ। ਦਾਲ ਮੈਂ ਕਿਹਾ ਹਾਰੇ ਦੀ ਰੱਖ ਜਾਂਦੀ ਹਾਂ ਹੈ ਨਾ, ਫਿਰ ਆ ਕੇ ਸੌਖਾ ਰਹੂਗਾ। ਅਤੇ ਪਾਣੀ ਵਗੈਰਾ ਪਾ ਕੇ, ਗੋਹੇ ਪਾ ਕੇ ਹੈ ਨਾ, ਪਾਣੀ ਰਿੱਝਣਾ ਰੱਖਤਾ। ਬਸ ਦਾਲ ਮੈਂ ਪਹਿਲਾਂ ਭਿਉਂ ਕੇ ਰੱਖਤੀ ਸੀ ਮੋਠਾਂ ਦੀ। ਅਤੇ ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਧਨੀਆ ਵੀ ਰੱਖਦਾ ਹੈ ਨਾ ਤੋੜ ਕੇ, ਵੀ ਫਿਰ ਸ਼ਾਮ ਨੂੰ ਆਉਂਦਿਆਂ ਨੂੰ ਹਨੇਰਾ ਹੋ ਜਾਊ, ਫਿਰ ਹਨੇਰੇ ਹੋਏ ਤੋੜਨਾ ਵੀ ਔਖਾ ਲੱਗਦਾ ਹੈ ਨਾ ਹਨੇਰੇ 'ਚ। ਅਤੇ ਤਾਂ ਕਰਕੇ ਹੋ ਗਿਆ, ਮੈਂ ਕਿਹਾ ਵੀ ਤੜਕਾ ਤਾਂ ਜਿਹੜਾ ਆ ਕੇ ਤਿਆਰ ਹੋ ਜਾਊਗਾ, ਲਸਣ ਪਿਆਜ਼ ਤਾਂ ਆ ਕੇ ਕੱਟ ਲਾਂਗੇ ਅਤੇ ਧਨੀਆ ਜਿਹੜਾ ਉਹ ਮੈਂ ਤੋੜ ਕੇ ਰੱਖ ਜਾ ਹੈ ਨਾ। ਅਤੇ ਬਸ ਜੀ ਇਸ ਤਰ੍ਹਾਂ ਦੇ ਜਿਹੜੇ ਸ਼ਡਿਊਲ ਆ ਹੈ ਨਾ, ਸਾਰਾ ਦਿਨ ਚੱਲੀ ਜਾਂਦਾ ਅਤੇ ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ।
ਲਓ ਜੀ, ਆਪਾਂ ਸਾਰਾ ਕੰਮ ਧੰਦਾ ਕਰਕੇ ਹਨਾ ਹੁਣ ਚੱਲ ਪਏ ਸ਼ੇਰਪੁਰ ਨੂੰ। ਜਸਨੀਤ ਸੁੱਤਾ ਪਿਆ, ਪਹਿਲਾਂ ਇਹ ਨਮਾ ਕੇ ਸੁਲਾਤਾ ਸੀਗਾ ਹਨਾ, ਫੇਰ ਉੱਠਿਆ ਹੀ ਨਹੀਂ, ਬਸ ਐਂ ਚੱਕ ਕੇ ਨਾਲ ਪਾ ਲਿਆ। ਦੁੱਧ ਮੈਂ ਪਿਲਾ ਕੇ ਹਟੀ ਆ। ਤੇ ਇੱਥੋਂ ਲੈ ਕੇ ਜਾਂਦੇ ਹੁੰਦੇ ਆ ਹਨਾ ਅਸੀਂ, ਉਹ ਜਿਹੜੀਆਂ ਬੇਲਾਂ ਵਗੈਰਾ ਹੁੰਦੀਆਂ ਨੇ, ਸਾਰਾ ਕੁਝ ਪਨੀਰੀ ਆ, ਵਧੀਆ ਹੁੰਦੀਆਂ ਨੇ, ਧਾਲੀਵਾਲ ਨਰਸਰੀ ਫਾਰਮ ਦੀ ਆ। ਤੇ ਹੁਣ ਚੱਲਦੇ ਆ ਜੀ ਸ਼ੇਰਪੁਰ, ਜਾ ਕੇ ਦਿਖਾਉਣੇ ਆ ਕੀ ਕੀ ਕੰਮ ਕਰਦੇ ਆ, ਕੀ ਕੀ ਚੀਜ਼ਾਂ ਮਿਲਣਗੀਆਂ ਅੱਜ। ਇੱਕ ਦੋ ਚੀਜ਼ਾਂ ਲੈ ਕੇ ਆਉਣੀਆਂ ਨੇ ਹਨਾ। ਤੇ ਉਦੋਂ ਤਾਂ ਸੰਦੀਪ ਨੇ ਆਉਣਾ ਸੀਗਾ ਸੌਦਾ ਪੱਤਾ ਲੈਣਾ, ਮੀਨਜ਼ ਗਰੋਸਰੀ, ਤੇ ਗਰੋਸਰੀ ਕਰਨ ਆਉਣਾ ਸੀਗਾ, ਤੇ ਫਿਰ ਨਾਲ ਮੈਂ ਤਿਆਰ ਹੋ ਗਈ। ਤੇ ਮੇਰਾ ਵੀ ਇੱਕ ਮਤਲਬ ਕੁਛ ਸਮਾਨ ਤਾਂ ਉੱਦਾਂ ਲਿਆਉਣ ਵਾਲਾ ਸੀਗਾ, ਤੇ ਇੱਕ ਚੀਜ਼ ਮੈਂ ਨਵੀਂ ਰੈਡੀ ਕਰ ਲਈ ਵੀ ਆ ਲੈ ਕੇ ਆਉਣੀ ਆ। ਜਸਨੀਤ ਦੇਖੋ ਕਿਵੇਂ ਸੁੱਤਾ ਪਿਆ
ਹੁਣ ਰਾਤ ਨੂੰ ਰਾਤ ਨੂੰ ਜਗਾਊ ਗੱਲ
ਹੈ। ਹਾਂ, ਇਹਦਾ ਰੋਜ਼ ਦਾ ਹੀ ਇਹੀ ਕੰਮ ਆ,
ਹੈ ਜਸਨੀਤ। ਹੁਣ
ਸਾਰਾ ਦਿਨ ਤਾਂ ਖੇਡੀ ਜਾਊ ਖੇਡੀ ਜਾਊ, ਸ਼ਾਮ ਜੇ ਨੂੰ ਸੌਂ ਜੂ ਫਿਰ।
ਉੱਠੀ ਨਹੀਂ ਹੋਣੀ ਇਹ ਠਾਈ।
ਨਾ ਨਾ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਲਾਈਕ ਕਰਿਆ ਕਰੋ, ਸੋਹਣਾ ਜਿਹਾ ਪਿਆਰਾ ਜਿਹਾ ਇੱਕ ਕਮੈਂਟ ਕਰ ਦਿਆ ਕਰੋ ਜੇਕਰ ਤੁਹਾਨੂੰ ਸਾਡਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ ਹਨਾ। ਤੇ ਬਾਕੀ ਚਲੋ ਜੀ, ਹੁਣ ਸ਼ੇਰਪੁਰ ਜਾ ਕੇ ਮਿਲਦੇ ਆਂ।
ਲਓ ਜੀ, ਪਹਿਲਾਂ ਆਪਾਂ ਆ ਗਏ ਡਾਕਟਰ ਦੇ, ਸੰਦੀਪ ਨੇ ਦਵਾਈ ਲੈਣੀ ਸੀ। ਲਿਪੜ ਤੇ।
ਹਾਂਜੀ, ਤੂੰ ਖਾ ਲਾ ਹੁਣ। ਵਧੀਆ ਜੀ। ਕੱਟ ਹੈ ਉਹ ਕਾਫੀ ਘੱਟ ਆ ਜੀ।
ਲਓ ਜੀ, ਆਪਾਂ ਦਵਾਈ ਲੈ ਲਈ। ਪਹਿਲਾਂ ਡਾਕਟਰ ਸਾਹਿਬ ਫਰੀ ਸੀਗਾ, ਇਹ ਹੋ ਗਿਆ ਵੀ ਚਲੋ ਦਵਾਈ ਦਾ ਕੰਮ ਕਰ ਲਈਏ, ਤੇ ਦਵਾਈ ਦਾ ਕੰਮ ਹੋ ਗਿਆ। ਸੰਦੀਪ ਨੇ ਉਸ ਦਿਨ ਜਿਹੜੇ ਲਿਪਿਡ ਪ੍ਰੋਫਾਈਲ ਦੇ ਟੈਸਟ ਕਰਾਏ ਸੀ, ਉਹ ਦਵਾਈ ਲੈ ਗਏ ਸੀ। ਇੱਕ ਵਾਰ ਦੁਬਾਰਾ ਫੇਰ ਸੀਗਾ ਵੀ ਦਵਾਈ ਲੈ ਲਈਏ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਹੁਣ ਮੈਂ ਵੀਡੀਓ ਕਰਦੀ ਹਾਂ ਬੰਦ। ਤੇ ਪਹਿਲਾਂ ਕਿੱਧਰ ਜਾਣਾ ਜੀ? ਹੈ ਖੁਸ਼ ਹੋ ਕੇ ਦਵਾਉਣੀ ਹੋ?
ਲੈ ਲੈ ਫਿਰ। ਪੂਰਾ।
ਚਲੋ ਚਲੋ ਜੀ, ਕਹਿੰਦੇ ਪਹਿਲਾਂ ਸੂਟ ਲਓ। ਚਲੋ ਦੇਖਦੇ ਹਾਂ ਜਾ ਕੇ।
ਵਧੀਆ ਵੀਰੇ, ਬੱਸ ਦੇਖ ਕੇ ਬੜਾ ਖੁਸ਼ ਹੁੰਦਾ ਇਹ।
ਇੰਨੇ ਸਾਲ ਹੋ ਗਏ, ਮੈਂ ਕਿਹਾ ਮੈਂ ਪਹਿਲੀ ਵਾਰ ਸ਼ੇਰਪੁਰ ਤੋਂ ਸੂਟ ਲੈ ਰਹੀ ਹਾਂ, ਹਨਾ, ਕਦੇ ਨਹੀਂ ਮੈਂ ਲਿਆ ਤੇ ਇੱਥੋਂ ਸੂਟ ਮੈਂ ਧੂਰੀਓ ਜਾਂ ਸੰਗਰੂਰੋਂ, ਤੇ ਫਸਟ ਟਾਈਮ ਮੈਂ ਇੱਥੇ ਸੂਟ ਦੇਖਿਆ ਵੀ ਨਹੀਂ ਹੈਗਾ ਕਦੇ ਬਾਜ਼ਾਰ 'ਚ।
ਤੇ ਕਦੇ ਅਸੀਂ ਨਹੀਂ ਮਿਲਣਗੇ ਤਾਂ ਜਿਵੇਂ ਉਹਨੂੰ ਹਟ ਕੇ ਜਿਵੇਂ ਸਿੰਪਲ ਮਡਾਲ ਦੀ ਦਿਖਾਉਂਦੇ ਹੈ। ਉਹ ਜਿਵੇਂ ਨਿਚਲਾ ਜਿਵੇਂ ਕਾਟਨ ਦੇ ਵਿੱਚ ਸੀਗਾ, ਇਹ ਜਿਵੇਂ ਸਿੰਪਲ ਮਡਾਲ ਦੇ ਵਿੱਚ ਸੀਗੇ। ਉਹ ਨੀਚੇ ਪਿਓਰ ਦਾ ਪ੍ਰਿੰਟਡ ਦੁਪੱਟਾ, ਜਿਵੇਂ ਨਿਚਲਾ ਮਸਲੀਨ ਦੁਪੱਟੇ ਵਾਲੇ ਦਿਖਾਏ ਸੀਗੇ, ਇਹ ਜਿਵੇਂ ਪਿਓਰ ਦਾ ਪ੍ਰਿੰਟਡ ਦੁਪੱਟਾ ਹੈ। ਹੁਣ ਮੈਨੂੰ ਐਂ ਦੱਸੋ ਕੱਪੜਾ ਕਿਹੜਾ ਵੀ ਕਾਟਨ ਦਿਖਾ ਦਾਂ ਕਿ ਜਿਵੇਂ ਚੱਲ ਮੈਂ ਦਿਖਾ ਦਾਂ ਜਿਵੇਂ ਮਡਾਲ ਦੇ ਵਿੱਚ ਦਿਖਾਇਆ ਜੀ।
ਲਓ ਜੀ, ਇੱਥੇ ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਸੂਟ ਤਾਂ ਮੇਰੇ ਪਸੰਦ ਨਹੀਂ ਆਉਣਾ, ਪਰ ਇਹ ਵੀਰੇ ਹਨਾ ਧੱਕਾ ਕਰੀ ਜਾਂਦੇ ਸੀ ਵੀ ਆਹ ਦੇਖ ਲਓ, ਆਹ ਦੇਖ ਲਓ, ਅਤੇ ਬਸ ਇਸ ਤਰ੍ਹਾਂ ਸੀਗਾ। ਮੇਰਾ ਮੂਡ ਜਿਹਾ ਤਾਂ ਇਹ ਹੋ ਗਿਆ ਸੀ ਵੀ ਨਹੀਂ ਪਸੰਦ ਆਉਣਾ ਹੁਣ।
ਕਿਉਂ ਪ੍ਰਿੰਟ ਨੂੰ ਤਾਂ ਵਰਕ ਦੁਪੱਟਾ ਤੁਹਾਨੂੰ ਵੈਸੇ ਵੀ ਨਹੀਂ ਵਧੀਆ ਲੱਗਣਾ ਜੀ, ਜਦ ਦੁਪੱਟਾ ਪਲੇਨ ਹੀ ਸੋਹਣਾ ਲੱਗੇਗਾ ਜੀ। ਬਹੁਤ ਕੋਈ ਡਿਜ਼ਾਈਨ ਬਹੁਤ ਸੋਹਣੇ ਨੇ, ਬੜੀ ਦਾ ਡਿਜ਼ਾਈਨ ਸੋਹਣਾ ਸਿੰਪਲ ਸਲਵਾਰ ਆ ਗਈ, ਜਿਵੇਂ ਪਿਓਰ ਦਾ ਦੁਪੱਟਾ ਗਾ, ਬਰੀਕ ਪ੍ਰਿੰਟ ਹੈ ਜਿਵੇਂ ਵਧੀਆ, ਕਲਰ ਵੀ ਦੋਨੇ ਸੋਹਣੇ ਨੇ ਇਹਦੇ ਵਿੱਚ। ਹੁਣ ਕਲਰ ਵੀ ਤੇ ਕੰਮ ਦੇਖੋ ਬਹੁਤ ਸੋਹਣਾ ਹੋਇਆ ਨਾ, ਪੈਟਰਨ ਜਿਵੇਂ ਹੈਂਡ ਦਾ ਕੰਮ ਹੋਇਆ ਹੋਇਆ, ਕਲਰ ਦੋਨੇ ਸੋਹਣੇ ਵਿੱਚ। ਸਲਵਾਰ
ਹਾਂਜੀ, ਇਹ ਕਿਹੜਾ ਕੱਪੜਾ ਸਲਵਾਰ ਦਾ?
ਸਲਵਾਰ ਦਾ ਇੰਨਾ ਵਧੀਆ ਮਡਾਲ ਦੀ ਸਲਵਾਰ ਲੱਗੀ ਹੈਗੀ ਇਹਦੇ ਨਾਲ। ਹੁਣ ਇਹ ਗੱਲ ਗਰਮੀਆਂ ਦਾ ਬੇਸ ਆ ਗਿਆ ਕੋਲ, ਜਿਵੇਂ ਪਹਿਲਾਂ ਜਿਵੇਂ ਸਿਲਕ ਵਗੈਰਾ ਜਿਵੇਂ ਟਾਈਪ ਦੀ ਸਲਵਾਰ ਲੱਗਦੀ ਸੀਗੀ, ਹੁਣ ਮੌਸਮ ਚੇਂਜ ਕਰਕੇ ਇਹਨੇ ਮਡਾਲ ਦੀ ਸਲਵਾਰ ਆ। ਲਓ ਤੁਸੀਂ।
ਕਲਰ ਮੇਰੇ।
ਹਾਂ ਹਾਂ, ਆਏ ਸੀ। ਲਓ ਜੀ, ਇੱਕ ਕਿਹੜਾ ਠੀਕ ਹੈ। ਇੰਨਾ ਸੇਮ ਨਹੀਂ ਜਮਾ, ਇਹ ਤੋਂ ਵੱਧ ਨਹੀਂ ਮੈਚ ਕਰਨਾ ਜੀ ਬਸ।
ਕਿੰਨੇ ਦਾ ਪੀਸ ਹੈ?
ਇਹ 200 ਦੀ ਬਸ।
ਕੋਈ ਮਤਲਬ ਮਾੜਾ ਮੋਟਾ ਹੋਏ ਚੇਂਜ ਹੋ ਜਾਣਗੇ?
ਬਸ ਯੂਜ਼ ਨਾ ਹੋਣੀ, ਕਿਉਂਕਿ ਇੱਕ ਵਾਰ ਜਦ ਬੰਨ ਜਾਂਦੇ ਨੇ ਗੁੱਤ ਫਿਰ ਖੁੱਲਣੇ ਨਹੀਂ ਉਹ।
ਨਹੀਂ, ਬੰਨਦੇ ਨਹੀਂ ਹੈਗੇ, ਵੀ ਵਾਲਾਂ ਦੇ ਨਾਲ ਮੈਚ ਕਰਕੇ ਦੇਖ ਰਹੇ ਨੇ।
ਹਾਂਜੀ ਹਾਂਜੀ।
ਕੀ ਕਹਿੰਦੇ ਹੁੰਦੇ ਨੇ ਇੱਕ ਮੇਰੇ ਨਾਲ ਕਰੋ ਜਾਂ ਬੇਟੀ ਨਾਲ, ਤੁਹਾਡੇ ਨਾਲ ਵਧੀਆ ਲੱਗਦਾ।
ਲਓ ਜੀ, ਆਹੀ ਦੋ ਤਿੰਨ ਦੁਕਾਨਾਂ ਨੇ ਜਿਨ੍ਹਾਂ 'ਤੇ ਜਾਣਾ ਹੁੰਦਾ। ਇੱਥੇ ਆ ਗਏ ਸੀ ਸੌਦੇ ਵਾਲਿਆਂ ਦੇ। ਅਸੀਂ ਸੌਦਾ ਜਿਹੜਾ ਇੱਥੋਂ ਹੀ ਲੈਂਦੇ ਹਾਂ ਬਹੁਤ ਸਾਲਾਂ ਤੋਂ, ਅਤੇ ਬਸ ਇਹਨਾਂ ਦਾ ਸ਼ੋਰੂਮ ਜਿਹਾ ਬਣਿਆ ਹੋਇਆ, ਇੱਥੋਂ ਸਾਰਾ ਸਮਾਨ ਮਿਲ ਜਾਂਦਾ ਹੈ ਨਾ। ਅਤੇ ਉੱਦਾਂ ਵੀ ਬਸ ਸਾਰੀ ਆਪਣਾ ਚਿੱਟ 'ਤੇ ਲਿਖਿਆ ਹੁੰਦਾ ਇਹਨਾਂ ਨੇ, ਉਹੀ ਉਹੀ ਸਮਾਨ ਸਾਰਾ ਕੱਢ ਕੇ ਲਾ ਦੇਣਾ, ਉਹਦੇ ਅਕੋਰਡਿੰਗ ਨੰਬਰਿੰਗ ਇਹ ਪ੍ਰਾਈਜ਼ ਦੱਸ ਦਿੰਦੇ ਨੇ।
ਮੈਂ ਸਮਝ ਗਿਆ, ਕੋਈ ਨਹੀਂ, ਕੱਲ ਨੂੰ ਪਤਾ ਕਰ।
ਲੈ ਵੀ ਬ੍ਰਾਂਡ, ਠੀਕ ਹੈ।
ਕੋਈ ਨਹੀਂ, ਕੋਈ ਨੀ, ਮੈਂ ਸਮਝ ਗਿਆ।
ਉਧਾਰ ਵਾਲੇ ਚੱਕਰ 'ਚ ਆਪਾਂ ਕਦੇ ਪਏ ਨਹੀਂ, ਆਪਾਂ ਸਾਰਾ ਸੌਦਾ ਜਿਹੜਾ ਨਗਦ ਹੀ ਲੈਣਾ ਹੁੰਦਾ।
ਚਲੋ ਜੀ, ਪਹੁੰਚ ਗਏ ਘਰੇ ਤੇ ਕਿਵੇਂ ਲਹਾ ਦਿੰਦੀ ਆ।
ਉਹ ਵੀ ਲਾ ਹੀ ਲੈਣਾ ਉਹ ਵੀ ਦਿਖਾਈ ਦੇ।
ਤੇ ਹੁਣ ਮੈਂ ਬਸ ਚੇਂਜ ਚੂੰਜ ਕਰਕੇ ਦਾਲ ਧਰ ਗਏ ਸੀਗੇ ਮੋਠਾਂ ਦੀ, ਤੜਕਾ ਲਾ ਲੂੰਗੀ ਤੇ ਰੋਟੀ ਬਣਾਉ। ਕੱਪੜੇ ਹਜੇ ਲਾਹੁਣ ਵਾਲੇ ਪਏ ਨੇ, ਹਜੇ ਹੁਣੀ ਪਹੁੰਚੇ, ਬਹੁਤ ਸ਼ਾਮ ਨੂੰ ਗਏ ਹਨਾ। ਸੂਟ ਤਾਂ ਮੇਰੇ ਕੋਈ ਪਸੰਦ ਹੀ ਨਹੀਂ ਆਇਆ ਹੈਗਾ, ਦੇਖੇ ਤਾਂ ਸਹੀ ਪਰ ਕੋਈ ਨਹੀਂ ਜਚਿਆ ਹਨਾ। ਮੈਂ ਇੱਥੋਂ ਲਈ ਨਹੀਂ ਸੀ ਕਦੇ, ਫਿਰ ਮੈਨੂੰ ਐਂ ਜੇ ਲੱਗੀ ਗਿਆ ਤੇ ਬਸ ਫਿਰ ਉਹ ਨਾ ਵਜੋਂ ਇੱਕ ਲੈ ਲਿਆ। ਉਹ ਵੀ ਐ ਹੋ ਗਿਆ ਵੀ ਇੰਨੇ ਸੂਟ ਕਢਵਾ ਕੇ ਜੇ ਉੱਠਣਾ ਜਾਂ ਔਖਾ ਹੋ ਗਿਆ, ਉਹ ਵੀ ਇੰਨਾ ਪਸੰਦ ਨਹੀਂ ਸੀ ਹੈਗਾ। ਹੈ ਉਹ ਪੁੱਛਦੇ ਹੋਣਗੇ ਵੀ ਸੂਟ ਲਿਆਂਦਾ, ਸੂਟ ਤਾਂ ਮੈਂ ਕੋਈ ਨਹੀਂ ਲੈ ਕੇ ਆਈ। ਦਾਲ ਕੱਢ ਲਿਆ ਮੈਂ, ਦਾਲ ਬਣ ਗਈ ਹੋਊਗੀ ਤੇ ਰਮਨੀਤ ਬਿਲਕੁਲ ਰਿੱਝ ਗਈ ਹੋਊ ਹੁਣ। ਦੇਖੀ ਤਾਂ ਨਹੀਂ ਸੀ ਤੈਂ ਪੁੱਤ ਬਾਅਦ ਚ? ਲਓ ਜੀ, ਦਾਲ ਬਣ ਗਈ, ਹੁਣ ਤੜਕਾ ਲਾ ਦਾਂਗੇ ਅਸੀਂ। ਫਟਾਫਟ ਕੱਟ ਕੇ ਤੜਕਾ ਲਾ ਦੋ ਹੁਣ। ਚਲੋ ਠੀਕ।
ਲਓ ਜੀ, ਘਰ ਆ ਗਏ ਸੀਗੇ, ਪਰ ਮੇਰਾ ਮੂਡ ਸੈਡ ਸੀ ਕਿਉਂਕਿ ਜਿਵੇਂ ਦਾ ਮੈਂ ਸੋਚ ਕੇ ਗਈ ਸੀ ਮੇਰੇ ਨਾਲ ਉਸ ਤਰ੍ਹਾਂ ਦਾ ਨਹੀਂ ਹੋਇਆ ਹੈ ਨਾ। ਮੈਨੂੰ ਐ ਸੀ ਵੀ ਮੈਂ ਇੱਕ ਸੂਟ ਲੈਣਾ ਹੈ ਨਾ ਅਤੇ ਵਧੀਆ ਜਿਹਾ ਮਿਲ ਜੂ, ਪਰ ਨਹੀਂ ਮਿਲਿਆ ਹੈਗਾ ਹੈ ਨਾ। ਅਤੇ ਬਸ ਮੈਂ ਉੱਦਾਂ ਹੀ ਕਾਟਨ ਦਾ ਜਿਹੜਾ ਸੂਟ ਲੈ ਕੇ ਆਈ। ਮੈਂ ਕੱਲ੍ਹ ਨੂੰ ਤੁਹਾਨੂੰ ਸਾਰੀ ਸ਼ੋਪਿੰਗ ਦਿਖਾਊਂ ਮੈਂ ਕੀ ਕੀ ਸਮਾਨ ਲੈ ਕੇ ਆਈ ਹਾਂ। ਅਤੇ ਤਾਂ ਕਰਕੇ ਬਸ ਮੇਰਾ ਮੂਡ ਥੋੜ੍ਹਾ ਵਧੀਆ ਨਹੀਂ ਸੀ ਹੈਗਾ ਇੱਥੇ ਆ ਕੇ। ਅਤੇ ਮੈਂ ਕਿਹਾ ਚਲੋ ਦਾਲ ਕੱਢ ਲਈ ਸੀ ਹਾਰੇ 'ਚੋਂ ਵੀ ਉਹਨੂੰ ਤੜਕਾ ਵਗੈਰਾ ਲਾ ਕੇ ਹੈ ਨਾ ਫਿਰ ਰੋਟੀ ਦੀ ਤਿਆਰੀ ਕਰ ਲਈਏ। ਅਤੇ ਦਿਨ ਤਾਂ ਇਸ ਤਰ੍ਹਾਂ ਦਾ ਦਿਨ ਲੰਘਿਆ ਜੀ ਅੱਜ, ਥੋੜ੍ਹਾ ਥੋੜ੍ਹਾ ਵਧੀਆ, ਥੋੜ੍ਹਾ ਥੋੜ੍ਹਾ ਘਟੀਆ ਹੈ ਨਾ। ਅਤੇ ਨਹੀਂ, ਮੈਨੂੰ ਨਾਲ ਜਾਣ ਦੀ ਲੋੜ ਨਹੀਂ ਸੀ, ਬਸ ਮੇਰੇ ਇੱਕ ਦੋ ਪਰਸਨਲ ਚੀਜ਼ਾਂ ਸੀਗੀਆਂ, ਉਹਨਾਂ ਲਈ ਇਹ ਮੈਂ ਜਾਣਾ ਸੀ। ਅਤੇ ਸੂਟ ਲੈਣ ਫਿਰ ਮੈਂ ਸੰਦੀਪ ਨਾਲ ਇੱਕ ਦਿਨ ਧੂਰੀ ਜਾਂ ਸੰਗਰੂਰ 'ਚ ਚਲੀ ਜਾਂਦੀ ਹੈ ਨਾ, ਕੋਈ ਮਤਲਬ ਜਦ ਇਹ ਜਾਂਦੇ। ਪਰ ਮੇਰਾ ਹੁਣ ਮੂਡ ਸੈਡ ਹੋ ਗਿਆ, ਹੁਣ ਮੇਰਾ ਜੀਅ ਨਹੀਂ ਕਰਦਾ ਹੈਗਾ। ਮੈਂ ਕਿਹਾ ਚਲੋ ਬਸ ਇੱਦਾਂ ਹੀ ਲੰਘ ਜੂ। ਮੇਰਾ ਆਹ ਸੂਟ ਵੀ ਥੋੜ੍ਹਾ ਥੋੜ੍ਹਾ ਮਤਲਬ ਖਰਾਬ ਜਿਹਾ ਹੋਇਆ ਪਿਆ, ਦੇਖੋ ਵੀ ਇਹਦੀ ਕਢਾਈ ਜੀ ਉਖੜੀ ਪਈ ਆ, ਤੇ ਇੱਕ ਉਹ ਗ੍ਰੀਨ ਵਾਲਾ, ਤੇ ਇਹੀ ਮੈਂ ਬਾਰ-ਬਾਰ ਰਿਪੀਟ ਕਰੀ ਜਾਂਦੀ ਹਾਂ। ਚਲੋ ਮੈਨੂੰ ਐਂ ਸੀ ਵੀ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਜਿਹਾ ਸੂਟ ਲੈ ਲੈਣਾ ਸੀ ਹੁਣ, ਵੀ ਜਿਹੋ ਜਿਹਾ ਮੌਸਮ ਹੈ ਨਾ, ਸੋਬਰ ਜਿਹਾ ਸੂਟ ਲੈਣ ਦੀ ਹੈਗੀ ਸੀ, ਪਰ ਨਹੀਂ ਮਿਲਿਆ ਹੈਗਾ ਸੂਟ ਵਧੀਆ। ਤੇ ਦਿਖਾਈ ਗਏ ਨੇ, ਬਾਕੀ ਰੇਂਜ ਵਗੈਰਾ ਕਾਫੀ ਜ਼ਿਆਦਾ ਸੀਗੀ ਉਹਦੇ ਅਕੋਰਡਿੰਗ। ਸੂਟ ਤਾਂ ਠੀਕ ਸੀਗੇ, ਵੀ ਰੇਂਜ ਦੇ ਅਕੋਰਡਿੰਗ ਉਹ ਨਹੀਂ ਹੈਗੇ ਸੀਗੇ ਉਨੇ ਵਾਲੇ ਸੂਟ। ਤੇ ਪਤਾ ਨਹੀਂ ਕਿਉਂ ਜਦੋਂ ਕਦੇ ਲਿਆ ਨਾ ਹੋਵੇ, ਮੈਨੂੰ ਤਾਂ ਇਹੀ ਲੱਗਿਆ ਹਨਾ ਵੀ ਸ਼ੇਰਪੁਰ ਨਹੀਂ ਵਧੀਆ ਹੈਗਾ। ਤੇ ਵੀ ਜਿਹੜੇ ਹਿਸਾਬ ਨਾਲ ਚਲੋ ਰੇਂਜ ਦੱਸਦੇ ਨੇ ਨਾ, ਉਸ ਹਿਸਾਬ ਦੇ ਸੂਟ ਨਹੀਂ ਸੀ ਹੈਗੇ ਜੀ। 2000 2500 ਦਾ ਸੂਟ ਤਾਂ ਦੇਖੋ ਬਹੁਤ ਵਧੀਆ ਬਣ ਜਾਂਦਾ, ਤੇ ਮੈਨੂੰ ਚੰਗਾ ਨਹੀਂ ਲੱਗਿਆ, ਮੈਂ ਤਾਂ ਕਰਕੇ ਨਹੀਂ ਲਿਆ। ਦਿਖਾਏ ਤਾਂ ਉਹਨਾਂ ਨੇ ਬਹੁਤ ਹਨਾ, ਫਿਰ ਮੈਨੂੰ ਹੀ ਉੱਦਾਂ ਜੇ ਹੋ ਗਿਆ ਨਾ, ਉੱਠਣਾ ਜਾਂ ਔਖਾ ਲੱਗਿਆ। ਫਿਰ ਮੈਂ ਕਿਹਾ ਚਲੋ ਕਾਟਨ ਦਾ ਲੈ ਲੈਂਦੀ ਹਾਂ। ਕਾਟਨ ਦਾ ਤਾਂ ਉੱਦਾਂ ਵੀ ਆਪਾਂ ਹਨਾ ਵੀਅਰ ਕਰਨਾ ਹੀ ਹੁੰਦਾ, ਵੀ ਗਰਮੀ 'ਚ ਸਰਦਾ ਤਾਂ ਹੈ ਨਹੀਂਗਾ। ਉਹ ਵੀ 600 ਦਾ ਦਿੱਤਾ ਉਹਨਾਂ ਨੇ। ਮੈਂ ਤੁਹਾਨੂੰ ਕੱਲ੍ਹ ਦਿਖਾਉਂਗੀ ਉਹ ਕਿਹੜਾ ਸੂਟ ਸੀਗਾ। ਤੇ ਉਹ ਮੈਂ ਨਾ ਵਜੋਂ ਲੈ ਲਿਆ, ਮੈਨੂੰ ਖੁਦ ਹੀ ਆਪਣੇ ਮਨ ਨੂੰ ਫੀਲ ਜਿਹਾ ਹੋਣ ਲੱਗ ਗਿਆ, ਕਿਉਂਕਿ ਇੱਦਾਂ ਕਦੇ ਕਰਿਆ ਨਹੀਂ ਨਾ।
ਲਓ ਜੀ, ਆਪਾਂ ਆ ਗਏ ਉੱਥੋਂ, ਆ ਕੇ ਸਾਰੇ ਜਿਹੜੇ ਕੰਮ ਧੰਦੇ ਨੇ ਉਹ ਸਾਰੇ ਖਤਮ ਕਰ ਲਏ। ਬਸ ਹੁਣ ਰੋਟੀ ਬਣਾ ਕੇ ਖਾਵਾਂਗੇ। ਤੇ ਬਹੁਤ ਵਧੀਆ ਰਿਹਾ ਜੀ, ਸ਼ਾਪਿੰਗ ਵਧੀਆ ਹੋ ਗਈ ਹਨਾ। ਜੋ ਜੋ ਚੀਜ਼ਾਂ ਲੈਣ ਗਏ ਸੀ ਵਧੀਆ ਸਾਰਾ ਸਮਾਨ ਮਿਲ ਗਿਆ, ਪਰ ਇੱਕ ਸ਼ਾਪ ਤੇ ਜਿਹੜਾ ਟਾਈਮ ਮੇਰਾ ਸਾਡਾ ਬਹੁਤ ਵੇਸਟ ਹੋਇਆ। ਜਿਵੇਂ ਅਸੀਂ ਸੋਚ ਕੇ ਗਏ ਸੀ, ਬਸ ਸਾਨੂੰ ਤਿੰਨ ਕੰਮ ਸੀਗੇ ਤੇ ਇੱਕ ਅਸੀਂ ਜਾਣਾ ਸੀਗਾ ਸਭ ਤੋਂ ਪਹਿਲਾਂ ਮਤਲਬ ਜਾਂ ਤਾਂ ਕੱਪੜੇ ਵਾਲੀ ਦੁਕਾਨ ਤੇ, ਸੂਟਾਂ ਵਾਲੀ ਦੁਕਾਨ ਤੇ, ਇੱਕ ਹਰੀ ਢਾਬੇ ਕੇ ਸ਼ੇਰਪੁਰ, ਤੇ ਉਹਨਾਂ ਦੇ ਸੀ ਕੁਝ ਸਮਾਨ ਹਨਾ, ਪਰਸਨਲ ਚੀਜ਼ਾਂ ਸੀਗੀਆਂ ਕੁਝ ਲੈਣ ਵਾਲੀਆਂ ਮੇਰੀਆਂ ਹਨਾ, ਉਹ ਸਮਾਨ ਲੈਣਾ ਸੀ। ਤੇ ਉਸ ਤੋਂ ਬਾਅਦ ਹੈਗਾ ਸੀ ਸੌਦੇ ਲੈ ਕੇ ਆਉਣੇ ਸੀ। ਤਿੰਨ ਕੰਮ ਸੀ, ਤਿੰਨ ਸ਼ਾਪਸ ਤੇ ਜਾਣਾ ਸੀ, ਪਰ ਇੱਕ ਤੇ ਸਭ ਤੋਂ ਜ਼ਿਆਦਾ ਟਾਈਮ ਲੱਗਿਆ। ਤੁਸੀਂ ਸਮਝ ਗਏ ਹੋਵੋਗੇ ਵੀ ਆਪਣਾ ਜਿਹੜਾ ਹੁੰਦਾ ਟਾਈਮ ਕਿੱਥੇ ਜ਼ਿਆਦਾ ਵੇਸਟ ਹੁੰਦਾ ਹਨਾ। ਤੇ ਤਾਂ ਕਰਕੇ ਅੱਜ ਥੋੜਾ ਜਿਹਾ ਮਤਲਬ ਲੇਟ ਹੋ ਗਿਆ ਉਹਨੂੰ, ਸਵੇਰੇ ਕੰਮ ਧੰਦੇ ਕਰਦੇ ਰਹੇ। ਤੇ ਕੱਲ ਨੂੰ ਮੈਂ ਤੁਹਾਨੂੰ ਦਿਖਾਉਂਗੀ ਕੀ ਕੀ ਸਮਾਨ ਲਿਆਂਦਾ। ਕੋਈ ਜ਼ਿਆਦਾ ਤਾਂ ਹੈ ਨਹੀਂ ਸੀ ਹੈਗਾ, ਤਾਂ ਬਸ ਆਹ ਘਰ ਵਾਲੀਆਂ ਚੀਜ਼ਾਂ ਸੀ ਜਾਂ ਸੌਦਾ ਪੱਤਾ ਸੀਗਾ ਹਨਾ, ਕਿਉਂਕਿ ਸ਼ੇਰਪੁਰ ਸਾਨੂੰ ਨੇੜੇ ਆ ਹਨਾ, ਤੇ ਉਹਦੇ ਕਰਕੇ ਅਸੀਂ ਇਹ ਹੁੰਦਾ ਹਨਾ ਵੀ ਜ਼ਿਆਦਾ ਸਮਾਨ ਆ ਜਿਹੜਾ ਸ਼ੇਰਪੁਰ ਤੋਂ ਲੈ ਲੈਂਦੇ ਹੁੰਦੇ ਆ। ਤੇ ਇਹ ਸੀਗਾ। ਤੇ ਇਹਦੇ ਨਾਲ ਹੀ ਆਪਾਂ ਅੱਜ ਲਈ ਵੀਡੀਓ the and ਕਰਦੇ ਆ। ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। ਤੇ ਉਹੀ ਇੱਕੋ ਇੱਕ ਮੰਗ ਆ ਤੁਹਾਡੇ ਤੋਂ ਵੀ ਲਾਈਕ ਕਰ ਦਿਆ ਕਰੋ ਪਲੀਜ਼, ਜੇ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਹਨਾ। ਤੇ ਹੌਲੀ ਹੌਲੀ ਇੰਪਰੂਵਮੈਂਟ ਹੁੰਦੀ ਜਾਊਗੀ ਜੀ। ਮੈਂ ਤਾਂ ਜਿਹੋ ਜਿਹੀ ਹੈਗੀ ਆ, ਜਿਵੇਂ ਆਪਣੀ ਕੰਮ ਧੰਦੇ ਨੇ, ਜਿੱਦਾਂ ਦੀ ਮੇਰੀ ਰੂਟੀਨ ਹੁੰਦੀ ਹੈ ਹਨਾ, ਮੈਂ ਤਾਂ ਸਾਰੀ ਤੁਹਾਡੇ ਨਾਲ ਉੱਦਾਂ ਹੀ ਹਨਾ ਸ਼ੇਅਰ ਕਰ ਲੈਂਦੀ ਹੁੰਦੀ ਆ। ਤੇ ਜੇ ਤੁਹਾਨੂੰ ਕੋਈ ਬਾਤ ਘੱਟ ਲੱਗਦੀ ਹੁੰਦੀ ਹੈ ਤਾਂ ਪਲੀਜ਼ ਪਲੀਜ਼ ਤੁਸੀਂ ਵੀ ਮੇਰੇ ਭੈਣਾਂ ਭਾਈ ਹੋ ਹਨਾ, ਤੇ ਮੈਨੂੰ ਜ਼ਰੂਰ ਦੱਸ ਦਿਆ ਕਰੋ ਹਨਾ ਵੀ ਇੱਥੋਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਦੇਖੋ ਮੈਂ ਤਾਂ ਹਨਾ ਮਿਹਨਤ ਕਰਨ ਵਾਲੀ ਹਾਂ, ਮੈਂ ਮਿਹਨਤ ਆਪਦੇ ਵੱਲੋਂ ਮੈਂ ਹਨਾ ਬਹੁਤ ਜ਼ਿਆਦਾ ਕੋਸ਼ਿਸ਼ ਕਰਦੀ ਹੁੰਦੀ ਆ ਵੀ ਕਿਸੇ ਤਰ੍ਹਾਂ ਦੀ ਬੋਰਿੰਗ ਮਹਿਸੂਸ ਨਾ ਹੋਵੇ ਤੇ ਜਿਹੜੇ ਬਲੌਗ ਨੇ ਆਪਾਂ ਇੰਟਰਸਟਿੰਗ ਤੋਂ ਇੰਟਰਸਟਿੰਗ ਲੈ ਕੇ ਆਈਏ। ਤੇ ਇਹਦੇ ਨਾਲ ਹੀ ਅੱਜ ਵਾਲੀ ਵੀਡੀਓ ਦਾ ਕਰਦੇ ਆ ਐਂਡ। ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਜਦ ਤੱਕ ਲਈ ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ। Bye bye.